ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਵਲੌਗ ਸ਼ੁਰੂ ਹੋਣ ਲੱਗਾ ਹੈ ਸ਼ਾਮ ਨੂੰ, ਕਿਉਂਕਿ ਅੱਜ ਆਪਣੇ ਕੋਲ ਸਾਰਾ ਦਿਨ ਕੋਈ ਆਈਡੀਆ ਮਿਲਿਆ ਨਹੀਂ ਵਲੌਗ ਦਾ, ਤੇ ਹੁਣ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਹਾਂ ਕਿਉਂਕਿ ਆਪਾਂ ਜਾ ਰਹੇ ਹਾਂ ਕਟਿੰਗ ਕਰਾਉਣ। ਤੇ ਅੱਜ ਆਪਣਾ ਵਲੌਗ ਜਿਹੜਾ ਉਹ ਕਟਿੰਗ ਤੇ ਹੋਊਗਾ, ਤੇ ਕਿੱਦਾਂ ਦੀ ਕਟਿੰਗ ਕਰਾਉਂਦੇ ਆ ਇਹ ਦੇਖਦੇ ਆ ਅੱਜ। ਇੱਥੇ ਸਾਨੂੰ ਆ ਗਈ ਸੀ ਜੀ ਮੁੰਡੇ ਦੀ ਕਾਲ ਵਿੱਚ, ਤੇ ਕਹਿੰਦਾ ਵੀ ਆਉਣਾ ਕਟਿੰਗ ਕਰਾਉਣ ਕਿ ਨਹੀਂ ਆਉਣਾ, ਤੇ ਤਾਂ ਕਰਕੇ ਇੱਥੇ ਆਵਾਜ਼ ਨਹੀਂ ਰਿਕਾਰਡ ਹੋਈ, ਤੇ ਆਪਾਂ ਜਾ ਰਹੇ ਹਾਂ ਉਹਦੇ ਕੋਲ। ਲਓ ਜੀ, ਆਪਾਂ ਆ ਗਏ ਆ ਮੁੰਡੇ ਦੇ ਸਲੂਨ ਦੇ ਬਾਹਰ, ਤੇ ਇਹ ਸਲੂਨ ਹੈਗਾ ਆ ਜੀ ਆਪਣੇ ਪੰਜਾਬੀ ਮੁੰਡੇ ਦਾ, ਪੰਜਾਬੀ ਭਰਾ ਆਪਣਾ, ਉਹਦਾ ਸਲੂਨ। ਤੇ ਤੁਹਾਨੂੰ ਸਲੂਨ ਦਿਖਾ ਦਿੰਦੇ ਆ, ਸਲੂਨ 70। ਕੰਟੈਕਟ ਕਰੋ ਹਰ ਤਰ੍ਹਾਂ ਦੀ ਸਰਵਿਸ ਲਈ। ਇਹ ਹੈ ਜੀ ਆਪਣੇ ਪੰਜਾਬੀ ਭਰਾ ਦਾ ਸਲੂਨ, ਤੇ ਇਹ ਹੈ ਆਪਣਾ ਪੰਜਾਬੀ ਭਰਾ। ਸ਼ਾਹ, ਲੌਕ ਕਰਦਾ ਆਪਣਾ ਡੋਰ?
ਕਰ ਦੋ, ਕਰ ਦੋ।
ਓਕੇ, ਇੱਕ ਮਿੰਟ। ਲਓ ਜੀ, ਆਪਾਂ ਕਰਾਉਣ ਲੱਗੇ ਆ ਜੀ ਕਟਿੰਗ, ਤੇ ਸਾਡਾ ਪਹਿਲਾ ਹਾਲ ਵੇਖ ਲਓ ਵਾਲਾਂ ਦਾ, ਤੇ ਇਹ ਹੁਣ ਮੁੰਡੇ ਨੇ ਸਾਨੂੰ ਬਣਾ ਦੇਣਾ ਆ ਐਂਟਰੀ, ਪੂਰਾ ਓਕੇ ਰਿਪੋਰਟ।
ਯੈਂਗੋ ਯੈਂਗੋ ਕਰ ਦੇਣਾ ਕੰਮ ਪੂਰਾ।
ਯੈਂਗੋ ਯੈਂਗੋ, ਬਸ ਹੋਰ ਕੋਈ ਕੰਮ ਨਾ ਕਰ ਦਿਓ। ਤੇ ਹੁਣ ਆਪਾਂ ਕੈਮਰਾ ਇੱਕ ਜਗ੍ਹਾ ਤੇ ਟਿਕਾ ਦੇਣਾ ਆ, ਤੇ ਫਿਰ ਦੇਖਦੇ ਮੁੰਡਾ ਕਿਹੜਾ ਕੱਟ ਪਾਉਂਦਾ ਸਾਡੇ। ਤੇ ਵੀਰ ਇੰਡੀਆ ਤੋਂ ਟੈਟੂ ਬਣਵਾ ਕੇ ਆਇਆ ਜੀ ਬਾਂਹ ਤੇ, ਪੂਰੀ ਜ਼ਬਰਦਸਤ ਇੰਡੀਆ ਦੀ ਕਾਰੀਗਰੀ ਜਿਹੜੀ ਆ ਇਹ ਇੱਥੇ ਤੱਕ ਚੱਲਦੀ ਆ ਪੂਰੀ ਪੂਰੀ ਓਕੇ ਰਿਪੋਰਟ ਆ ਬਾਂਹ। ਤੇ ਹੁਣ ਆਪਾਂ ਕਰਾਉਣ ਲੱਗੇ ਆ ਜੀ ਕਟਿੰਗ, ਤੇ ਤੁਹਾਨੂੰ ਆਪਾਂ ਟਿਕਾ ਦੇਣਾ। ਹੋ ਜਾਓ ਸ਼ਾਹ ਜੀ ਸ਼ੁਰੂ, ਦਿਖਾਓ ਆਪਣੇ ਜੌਹਰ।
ਵਧਣੀ ਚਾਹੀਦੀ ਆ।
ਤੇ ਆਪਾਂ ਹੌਲੀ ਹੌਲੀ ਖੁੱਤੀ ਪਾ ਦੇਣੀ ਆ ਸ਼ਾਹ ਜੀ।
ਸਹੀ ਆ, ਪਾਉਣੀ ਆ ਜ਼ਰੂਰ।
ਤੂੰ ਕੀਤਾ ਸਬਸਕ੍ਰਾਈਬ ਚੈਨਲ ਕਿ ਨਹੀਂ?
ਕਰਿਆ ਹੋਇਆ ਮੇਰਾ ਵੀ। ਮੇਰੇ ਤਾਂ ਮਤਲਬ ਕਰਿਆ ਜ਼ਰੂਰ ਹੈ ਸ਼ਾਇਦ ਮੈਂਨੇ। ਉਹ ਵੈਸੇ ਮੇਰਾ ਚੈਨਲ ਹੀ ਨਹੀਂ ਹੈਗਾ ਸ਼ਾਇਦ ਉਹ ਆਪਣਾ।
ਅੱਛਾ, ਤੂੰ ਸਾਈਨ ਇਨ ਨਹੀਂ ਕੀਤਾ ਹੋਣਾ YouTube ਤੇ?
ਸਾਈਨ ਇਨ ਨਹੀਂ ਕਰਿਆ ਹੋਇਆ ਮੇਰਾ, ਸਾਈਨ ਇਨ ਨਹੀਂ ਕੀਤਾ ਮੇਰਾ, ਮੈਨੂੰ ਲੋੜ ਹੀ ਨਹੀਂ ਪੈਂਦੀ ਹੈ।
ਹਾਂ,
ਅੰਨਾ ਮੈਂ ਚਲਾਉਂਦੀ ਨਹੀਂ ਹੈਗਾ, ਤੁਹਾਡਾ ਵਲੌਗ ਹੀ ਦੇਖਦਾ ਹੁੰਦਾ ਮੈਂ ਕਦੇ ਕਦੇ।
ਓਕੇ,
ਉਹ ਜਿਵੇਂ ਉਹ ਤੇ ਕਲਿੱਕ ਕਰਕੇ ਨਾ ਇੰਸਟਾਗ੍ਰਾਮ ਤੇ, ਉਹ ਵੀ ਦੇਖ ਲਈਦਾ ਹੁੰਦਾ
ਹਾਂ, ਸਹੀ ਹੈ।
ਇਦਾਂ ਹੀ ਨਾਰਮਲੀ।
ਇਹ ਫਿਰ ਕਿਹੜਾ ਫੇਡ ਪਾਏਗਾ ਹੁਣ ਤੂੰ?
ਆਪਾਂ ਪਾ ਰਹੇ ਹਾਂ ਮਿਡ ਟੇਪਰ ਕਰ ਰਹੇ ਹਾਂ ਆਪਾਂ, mid taper.
ਹੈ Mid taper, okay.
Design ਡਿਜ਼ਾਈਨ ਪਾਉਣਾ ਵਿੱਚ, ਡਿਜ਼ਾਈਨ ਪਾਉਣਾ।
ਹੈ ਨਹੀਂ, ਡਿਜ਼ਾਈਨ ਨਹੀਂ ਸਹੀ ਹੋਣਾ।
ਹੋਰ ਕੰਮ ਕਾਰ ਕਿੱਦਾਂ?
ਕੰਮ ਕਾਰ ਸਹੀ ਵਧੀਆ ਚੱਲੀ ਜਾਂਦਾ ਜੀ, ਠੀਕ ਠਾਕ। ਇਹ ਵਿੱਚ ਦੀ ਆਪਾਂ ਵੀਡੀਓ ਜਿੱਦਾਂ ਤੇਜ਼ ਜਿਹੀ ਕਰਕੇ ਨਹੀਂ ਨਿਕਲਦੀ ਹੁੰਦੀ, ਵਿੱਚ ਦੀ ਆਪਾਂ ਉਦਾਂ ਕਰ ਦੇਣਾ ਇਹਨੂੰ, ਤੇਜ਼ ਕਰਕੇ ਕੱਢ ਦੇਣਾ। ਮਿੰਟੋ ਮਿੰਟ ਹੀ ਤੇਰਾ ਹੱਥ ਵੇਖੀਂ ਚੱਲਦਾ।
ਹੱਥ ਤਾਂ ਆਪਣਾ ਊਂ ਵੀ ਤੇਜ਼ ਹੀ ਚੱਲਦਾ।
ਹੱਥ ਤੇ ਊਂ ਹੀ ਤੇਜ਼ ਚੱਲਦਾ, ਪਰ ਆਪਾਂ ਹੋਰ ਤੇਜ਼ ਕਰ ਦੇਣਾ ਇਹਨੂੰ। ਲਓ ਜੀ, ਮੁੰਡੇ ਦਾ ਹੱਥ ਆਪਾਂ ਕਰਤਾ ਆ ਤੇਜ਼। ਵੈਸੇ ਤਾਂ ਪਹਿਲਾਂ ਵੀ ਤੇਜ਼ ਕਰ ਰਿਹਾ ਸੀ, ਪਰ ਹੁਣ ਵੇਖੋ ਮਸ਼ੀਨ ਚੱਲਦੀ। ਹੁਣ ਤੇ ਮੈਨੂੰ ਡਰ ਲੱਗੀ ਜਾਂਦਾ ਕਿਤੇ ਮੇਰਾ ਕੰਨ ਨਾ ਲਾਹ ਦੇ, ਪਰ ਨਹੀਂ, ਮੁੰਡਾ ਬਹੁਤ ਕਾਰੀਗਰ ਆ ਜੀ, ਬਹੁਤ ਵਧੀਆ ਕੰਮ ਕਰਦਾ ਆ। ਤੇ ਬੜੀ ਦੂਰੋਂ ਦੂਰੋਂ ਦੁਨੀਆ ਆਉਂਦੀ ਆ ਜੀ ਇਹਦੇ ਕੋਲ ਕੰਮ ਕਰਾਉਣ, ਅਮਰੀਕਾ, ਕੈਨੇਡਾ। ਕੈਨੇਡਾ ਦੇ ਵਿੱਚ ਬੜੀ ਦੂਰੋਂ ਦੂਰੋਂ ਬਰੈਂਪਟਨ ਤੋਂ ਮੁੰਡੇ ਆਉਂਦੇ ਆ ਜੀ ਇਹਦੇ ਕੋਲ ਕਟਿੰਗ ਕਰਾਉਣ, ਚੇਚਾ। ਤੇ ਇੱਥੇ ਵੀਰ ਸਾਡੇ ਨਾਲ ਗੱਲਬਾਤ ਕਰਨ ਡਿਆ ਸੀ ਕਿ ਡਿਜ਼ਾਈਨ ਪਾ ਦਈਏ ਤੇਰੇ ਕੋਈ, ਤੇ ਆਪਾਂ ਕਿਹਾ ਵੀ ਨਹੀਂ, ਡਿਜ਼ਾਈਨ ਨਹੀਂ ਕੋਈ ਵੀ ਪਾਉਣਾ। ਪਰ ਸਾਡੇ ਕਹਿੰਦੇ ਕਹਿੰਦੇ ਮੁੰਡੇ ਨੇ ਡਿਜ਼ਾਈਨ ਪਾ ਦੇਣੇ ਆ ਜੀ। ਪਰ ਡਿਜ਼ਾਈਨ ਸੋਹਣੇ ਪਾਉਂਦਾ ਵਾ, ਐਂਡ ਤੇ ਦੇਖਿਓ, ਐਂਡ ਤੇ ਦੇਖਿਓ ਕੀ ਰੰਗ ਲਾਉਂਦਾ ਆ। ਵੈਸੇ ਤੇ ਵਧੀਆ ਹੀ ਰੰਗ ਲਾਊਗਾ ਮੁੰਡਾ, ਪਹਿਲਾਂ ਵੀ ਇਹਦੇ ਕੋਲ ਕਰਾਇਆ ਕੰਮ ਆਪਾਂ। ਤੇ ਆਹ ਮਾਰਿਆ ਇਹਨੇ ਮੇਰੇ ਫੁਹਾਰਾ, ਬਸ ਕਰ ਵੀਰ, ਠੰਡ ਬੜੀ ਅੱਗੇ ਹੀ। ਤੇ ਇੱਥੇ ਰੱਖ, ਆਹ ਤੱਤੀ ਹਵਾ ਮਾਰ, ਇਹ ਵਧੀਆ। ਤੇ ਹੁਣ ਮੈਨੂੰ ਲੱਗਦਾ ਵੀਰ ਨੇ ਆਲਮੋਸਟ ਡਨ ਕਰਤਾ ਹੈ ਕੰਮ। ਤੇ ਆਹ ਖੋਲ੍ਹ ਦੇ ਚਾਦਰ ਮੇਰਾ ਵੀਰ, ਇਹ ਆ ਚੱਕ। ਦੇਖੋ ਜੀ, ਬਣਾ ਤਾ ਕਿ ਨਾ ਸੋਹਣਾ ਮੁੰਡਾ, ਚੱਕੋ। ਲਓ ਜੀ, ਮੁੰਡੇ ਨੇ ਪਾਤਾ ਫਾਈਨਲ ਕੱਟ ਆਪਣੇ ਇੰਡੀਅਨ ਫੇਸ ਤੇ, ਕਹਿੰਦੇ Italian Cut. ਵਾਲ ਵੂਲ ਵੀ ਓਕੇ ਕਰਤੇ ਆ ਭਰਾ ਨੇ, ਹੈਂ। ਤੇ ਹੁਣ ਉਹ ਡਹਿ ਪਿਆ ਆ ਗੋਰੇ ਦੇ ਕਰਨ। ਸਹੀ ਆ। ਦੱਸਿਓ ਫਿਰ ਕਿਵੇਂ ਦਾ ਲੱਗਾ ਹੈ। ਤੇ ਆਪਾਂ ਹਜੇ ਨਹਾ ਧੋ ਕੇ ਤੇ ਫਿਰ ਪਤਾ ਲੱਗਦਾ ਹੁੰਦਾ ਕਹਿੰਦੇ ਅਸਲੀ। ਬਾਕੀ ਦੇਖਦੇ ਆ। ਚਲੋ ਜੀ, ਆਪਾਂ ਚੱਲੇ ਆਂ ਹੁਣ ਘਰ ਨੂੰ ਤੇ ਮੁੰਡੇ ਨੂੰ ਕਹਿ ਦਈਏ ਬਾਏ। ਓਕੇ ਬ੍ਰੋ ਅਰਸ਼, ਮਿਲਦੇ ਆ ਕੱਲ੍ਹ ਨੂੰ। ਲਓ ਜੀ, ਕਟਿੰਗ ਆਪਣੀ ਹੋ ਗਈ ਹੈ ਤੇ ਆਪਾਂ ਹੁਣ ਚੱਲੇ ਆਂ ਘਰਾਂ ਨੂੰ। ਵਾਹਿਗੁਰੂ। ਕੰਮਕਾਰ ਇੱਥੇ ਸਲੂਨ ਦਾ ਵੀ ਵਧੀਆ ਆ ਜੀ। ਜੇ ਇਹ ਮੁੰਡਾ ਹੁਣ ਇੰਡੀਆ ਤੋਂ ਸਿੱਖ ਕੇ ਆਇਆ ਸੀ ਕਟਿੰਗ ਦਾ ਕੰਮ, ਇਹਦਾ ਕੰਮ ਬੜਾ ਵਧੀਆ ਚੱਲਦਾ ਇੱਥੇ। ਇਹ ਮਤਲਬ ਇੱਕੋ ਹੀ ਆ ਮੁੰਡਾ ਇੱਥੇ ਜਿਹੜਾ ਕਰਦਾ ਆਪਣਾ ਹਨਾ ਕਟਿੰਗ ਦਾ ਕੰਮ। ਮਤਲਬ ਇੱਕ ਮੁੰਡੇ ਦੇ ਇੱਕ ਦੋ ਹੋਰ ਵੀ ਹੈਗੇ ਆ, ਪਰ ਇਹ ਵੀ ਉਹ ਇੰਨਾ ਨਹੀਂ ਇਸ ਕੰਮ ਵੱਲ, ਹੋਰ ਕੰਮਾਂ ਵੱਲ ਵੀ ਜਾਂਦੇ ਆਉਂਦੇ ਤੇ ਉਹ ਇੰਨਾ ਨਹੀਂ ਕਰਦੇ। ਤੇ ਇਹ ਤੇ ਪ੍ਰੋਪਰ ਮਤਲਬ ਸਲੂਨ ਤੇ ਲੱਗਾ ਮੁੰਡਾ ਤੇ ਵਧੀਆ ਮਤਲਬ ਕਰਦਾ ਹੈ ਕੰਮ ਤੇ ਪੈਸੇ ਵਧੀਆ ਬਣ ਜਾਂਦੇ ਆ। ਤੇ ਜੇ ਕਿਸੇ ਨੇ ਕੰਮ ਇੰਡੀਆ ਤੋਂ ਸਿੱਖ ਕੇ ਆਉਣਾ ਵਾ ਤੇ ਉਹ ਇਹ ਕਟਿੰਗ ਦਾ ਕੰਮ ਸਿੱਖ ਕੇ ਆ ਸਕਦਾ ਵਾ। ਇਸ ਕੰਮ 'ਚ ਪੈਸੇ ਵੀ ਵੱਧ ਨੇ, ਹਨਾ, ਤੇ ਕੰਮ ਵੀ ਮਜ਼ੇਦਾਰ ਆ, ਆਰਾਮਦਾਰ ਆ। ਬਾਹਰ ਮੌਸਮ ਵੈਦਰ ਜਿੱਦਾਂ ਦਾ ਮਰਜ਼ੀ ਹੋਵੇ, ਜਿੱਦਾਂ ਅੱਜ ਕੱਲ੍ਹ ਸਨੋ ਪੈ ਰਹੀ ਆ, ਬਰਫ਼ਬਾਰੀ, ਤੂਫਾਨ, ਹਨਾ, ਇਹੋ ਜਿਹੀਆਂ ਚੀਜ਼ਾਂ ਤੇ ਮਤਲਬ ਇਹਨਾਂ ਬੰਦਿਆਂ ਨੂੰ ਕੋਈ ਫਰਕ ਨਹੀਂ ਬਾਹਰ ਕੀ ਚੱਲ ਰਿਹਾ, ਆਪਣਾ ਬਾਹਰ ਅੰਦਰ ਹੀ ਅੰਦਰ ਕਟਿੰਗ ਕਰੀ ਜਾਓ, ਨਜ਼ਾਰੇ ਲਓ। ਤੇ ਇਸ ਕਰਕੇ ਇੱਦਾਂ ਦਾ ਕੰਮ ਸਿੱਖ ਕੇ ਤੁਸੀਂ ਆ ਸਕਦੇ ਹੋ। ਤੇ ਬਾਕੀ ਇਹ ਵੀਰ ਨਾਲ ਗੱਲਬਾਤ ਕਰਾਂਗੇ ਕਿਸੇ ਦਿਨ ਆਪਾਂ ਤੇ ਇਹਦੇ ਤੇ ਵਲੌਗ ਬਣਾਵਾਂਗੇ ਆਪਾਂ, ਹਨਾ, ਵੀ ਇਸ ਕੰਮ ਦੇ ਵਿੱਚ ਕੀ ਕੀ ਫਾਇਦੇ ਆ, ਕੀ ਨੁਕਸਾਨ ਹੈ, ਜਾਂ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਹਨਾ। ਤੇ ਬਾਕੀ ਸਾਡੇ ਤੇ ਬੜਾ ਵਧੀਆ ਕਟਿੰਗ ਕਰਤੀ ਆ ਭਰਾ ਨੇ, ਹਨਾ, ਕੱਟ ਕੁੱਟ ਪਾ ਤੇ ਵਧੀਆ। ਬਾਕੀ ਇਹ ਨਹਾ ਧੋ ਕੇ ਪਤਾ ਲੱਗੂਗਾ, ਨਹਾ ਧੋ ਕੇ ਕਹਿੰਦੇ ਹੋਰ ਹੀ ਰੂਪ ਨਿਕਲ ਆਉਂਦਾ ਹੁੰਦਾ, ਅਸਲੀ ਚਿਹਰਾ ਬਾਅਦ ਚ ਪਤਾ ਲੱਗਣਾ। ਤੇ ਹੁਣ ਆਪਾਂ ਚੱਲੀਏ ਘਰੇ ਤੇ ਨਹਾਈ ਧੋਈ ਕਰਕੇ ਤੇ ਫੇਰ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਕਿੱਦਾਂ ਦੇ ਲੱਗਦੇ ਆ। ਬਾਕੀ ਅਜੇ ਤੱਕ ਤੇ ਵਧੀਆ ਲੱਗ ਰਿਹਾ, ਬਹੁਤ ਸੋਹਣਾ ਕਟਿੰਗ ਕੀਤੀ ਆ, ਦਾੜ੍ਹੀ ਮੁੱਛ ਵਧੀਆ ਕਰਤੀ ਆ। ਮੈਂ ਤਾਂ ਪਹਿਲਾਂ ਮਨਾ ਕਰਨ ਡਿਆ ਹਾਂ ਵੀ ਇਟਾਲੀਅਨ ਇਟੂਲੀਅਨ ਨਾ ਹੀ ਪਾਈਂ ਮੇਰੇ ਕੱਟ, ਪਤਾ ਨਹੀਂ ਜਚਣਾ ਕਿ ਨਹੀਂ ਸਾਡੇ ਮੂੰਹ ਤੇ, ਹਨਾ। ਪਰ ਹੁਣ ਉਹ ਕਹਿੰਦਾ ਇਹ ਵਧੀਆ ਲੱਗੂਗਾ, ਮੈਨੂੰ ਵੀ ਠੀਕ ਠਾਕ ਜਿਹਾ ਲੱਗ ਰਿਹਾ। ਬਾਕੀ ਤੁਸੀਂ ਦੱਸੋ ਕਿੱਦਾਂ ਦਾ ਲੱਗ ਰਿਹਾ। ਤੇ ਬਾਕੀ ਚਲੋ ਚੱਲਦੇ ਆਂ ਘਰਾਂ ਨੂੰ ਤੇ ਫਿਰ ਵੇਖਦੇ ਆਂ ਹਿਸਾਬ ਕਿਤਾਬ। ਲਓ ਜੀ, ਆਪਾਂ ਨਹਾ ਧੋ ਲਿਆ ਆ ਤੇ ਅਜੇ ਤੱਕ ਤੇ ਸਹੀ ਆ ਸਾਰਾ ਕੁਝ, ਦਾੜ੍ਹੀ ਦੂੜੀ ਤੇ ਓਕੇ ਆ। ਬਾਕੀ ਵਾਲਾਂ ਤੇ ਡਰਾਇਰ ਡਰੂਰ ਮਾਰਦੇ ਆ ਤੇ ਦੇਖਦੇ ਆ ਕੀ ਸਿੱਟਾ ਨਿਕਲਦਾ। ਇਹਨੂੰ ਆਪਾਂ ਇੱਥੇ ਰੱਖ ਦਿੰਦੇ ਆ। ਲਓ ਜੀ, ਹੁਣ ਮੈਨੂੰ ਦਿਓ 2 ਮਿੰਟ ਤੇ ਮੈਂ ਜਰਾ ਮਾਰ ਕੇ ਆ ਡਰਾਇਰ ਦੇ ਨਾਲ ਤੇ ਹੁਣੇ ਤੁਹਾਨੂੰ ਆਪਾਂ ਫਾਈਨਲ ਦਿਖਾਉਂਦੇ ਆ ਕਿ ਵਾਲ ਕਿੱਧਰੋਂ ਛੋਟੇ ਆ, ਕਿੱਧਰੋਂ ਵੱਡੇ ਆ ਤੇ ਕਿੱਧਰੋਂ ਮੋਟੇ ਆ ਤੇ ਕਿੱਧਰੋਂ ਪਤਲੇ ਆ। ਆਹ ਚੱਕ, ਬਰੱਸ਼ ਨਾਲ ਵਧੀਆ ਹੁੰਦੇ ਆ ਵਾਲ। ਹੁਣ ਮਾਰਾਂ ਮੈਂ ਦੂਜੇ ਪਾਸਿਓਂ ਆਹ ਹੱਥ ਨਾਲ, ਚੱਕ। ਤੇ ਲਓ ਜੀ। ਲਓ ਜੀ, ਇੱਥੋਂ ਤੱਕ ਸਹੀ ਆ। ਹੁਣ ਆਪਾਂ ਲਾ ਲਈਏ ਥੋੜ੍ਹਾ ਜਿਹਾ ਸਿਰਮ। ਲਓ ਜੀ, ਆਪਾਂ ਵੀ ਫਾਈਨਲ ਟੱਚ ਦੇ ਦਿੱਤਾ ਹੈ ਤੇ ਆਪਾਂ ਇਹ ਨਤੀਜੇ ਤੇ ਪਹੁੰਚੇ ਹਾਂ ਕਿ ਆਪਾਂ ਸਹੀ ਆ, ਓਕੇ ਰਿਪੋਰਟ ਆ। ਦਾੜ੍ਹੀ ਵਾਲ ਓਕੇ ਆ। ਤੇ ਅੱਜ ਲਈ ਬਹੁਤ ਹੈ ਇੰਨਾ ਹੀ। ਤੁਸੀਂ ਵੀ ਸਾਰੇ ਜਾਓ, Italian Cut ਪਵਾਓ ਤੇ ਸੋਹਣੇ ਹੋ ਕੇ ਆਓ। ਤੇ ਸਾਨੂੰ ਦਿਓ ਇਜਾਜ਼ਤ। Okay, bye, Tata.